ਹਾਂਜੀ, ਸਤਿ ਸ੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਹੈ? ਆ ਤੁਹਾਨੂੰ ਜ਼ਮੀਨ ਦਿਖਾਉਣ ਲੱਗਿਆ ਜੀ। ਆ ਜਿਹੜੀ ਹਰੇ ਹਰੇ ਕਣਕ ਵਾਲੇ ਕਿਆਰੇ ਦਿਖਾਈ ਦਿੰਦੇ ਨੇ, ਇੱਧਰ ਇਹ ਪਹੀ ਲੱਗੀ ਨਾਲ ਨਾਲ, ਤੇ ਆ ਸਾਹਮਣੇ ਸਾਰੀ ਹਰੇ ਰੰਗ ਵਾਲੀ, ਤੇ ਆ ਮੋਟਰ ਆ ਗਈ, ਤੇ ਆ ਮੋਟਰ ਦੇ ਸਾਹਮਣੇ ਜਿਹੜੇ ਤੁਹਾਨੂੰ ਕਿਆਰੇ ਦਿਖਾਉਣਾਗਾ, ਇਹ ਵਾਲੀ ਸਾਰੀ ਜ਼ਮੀਨ ਇਧਰੋਂ ਆਕਾਰ ਤੋਂ ਜਿਹੜੀ ਖੱਬੇ ਹੱਥ ਵੱਟ ਜਾਊਗੀ, ਆ ਮੋਟਰ ਹੈਗੀ। ਆ ਕੰਧ ਦੇ ਨਾਲ ਵਾਲਾ ਇੱਕ ਕਿਆਰਾ ਛੱਡ ਕੇ ਆ ਜਿਹੜੇ ਕਣਕ ਵਾਲੇ ਕਿਆਰੇ ਨੇ, ਆਹ ਇੱਕ ਦੋ ਤਿੰਨ, ਇਹ ਸੱਜੇ ਪਾਸੇ ਵਾਲੇ ਸਾਰੇ ਉਹ ਉੱਪਰ ਤੱਕ ਤਾਹਾਂ ਵਾਲੀ ਵੱਟ ਤੱਕ ਜਿਹੜੀ ਹੈਗੀ ਆ, ਤੇ ਆ ਸਾਰੀ ਹਰੇ ਰੰਗ ਵਾਲੀ ਜਿਹੜੀ ਕਣਕ ਹੈਗੀ, ਇਹ ਸਾਢੇ ਪੰਜ ਕਿੱਲੇ ਜ਼ਮੀਨ ਹੈ ਜੀ। ਸਾਲਮ ਮੋਟਰ ਹੈ, ਘੰਗਰਾਣਾ ਪਿੰਡ ਹੈ, ਡੇਹਲੋਂ ਦੇ ਬਿਲਕੁਲ ਨਾਲ, ਔਰ ਇਹ ਜ਼ਮੀਨ ਵਿਕਾਊ ਹੈਗੀ। ਤੇ ਨਾਲ ਸਾਢੇ ਗਿਆਰਾਂ ਤੇ ਇੱਕ ਮੋਟਰ ਇੱਕ ਹੋਰ ਹੈਗੀ ਆ ਨਾਲ ਹੀ ਇਸੇ ਪਹੀ ਤੇ ਅੱਗੇ ਜਾ ਕੇ। ਜੇ ਬਾਈ ਜੀ ਕਿਸੇ ਨੇ ਸਮਝ ਲਓ ਸਾਢੇ ਸੱਤ ਕਿੱਲੇ ਲੈਣੇ ਨੇ, ਦੋ ਮੋਟਰਾਂ ਨਾਲ ਦੇ ਦਾਂਗੇ। ਇਹ ਬਿਲਕੁਲ ਹੀ ਘੰਗਰਾਣੇ ਪਿੰਡ ਦੇ ਨਾਲ ਹੈ। ਆ ਜਿੱਥੇ ਅਸੀਂ ਖੜੇ ਵੀਡੀਓ ਬਣਾ ਰਹੇ ਹਾਂ, ਇੱਧਰਲੇ ਪਾਸੇ ਘਰ ਨਾਲ ਹੀ ਲੱਗਦੇ ਨੇ। ਆ ਘਰ ਨਾਲ ਨਾਲ ਹੀ, ਮਤਲਬ ਜਿਹੜੇ ਹੈਗੇ ਨੇ ਬਿਲਕੁਲ ਘਰਾਂ ਦੇ ਨਾਲ ਹੀ ਲੱਗ ਜਾਂਦੀ ਆ, ਪਿੰਡ ਦੇ ਨਾਲ ਹੈ ਜਮਾਂ। ਜਿਹੜਾ ਇੱਟਾਂ ਵਾਲਾ ਰਸਤਾ ਹੁੰਦਾਗਾ, ਉਹ ਇੱਟਾਂ ਵਾਲਾ ਰਸਤਾ ਨਾਲ ਆ ਲੱਗਦਾ, ਮੋਟਰ ਦੇ ਤੌੜ ਦੇ ਵਿੱਚ ਆ ਵੜਦਾ ਰਸਤਾ ਉਹ। ਤੇ ਬਿਲਕੁਲ ਚੌਰਸ ਪੱਧਰ, ਬਹੁਤ ਹੀ ਸੋਹਣਾ ਟੱਕ ਹੈਗਾ ਔਰ ਡੇਹਲੋਂ ਦੇ ਬਿਲਕੁਲ ਨਾਲ ਹੈਗੀ। ਆ ਹੁਣ ਇੱਥੋਂ ਬਾਈ ਜੀ ਆਹ ਰਸਤਾ ਅੱਗੇ ਆ ਖੱਬੇ ਹੱਥ ਇਹ ਜ਼ਮੀਨ ਹੋ ਗਈ ਸਾਢੇ ਪੰਜ ਏਕੜ। ਆ ਨਾਲ ਨਾਲ ਹੁਣ ਰਸਤਾ ਅੱਗੇ ਚਲਿਆ ਗਿਆ ਤੇ ਆਹ ਜ਼ਮੀਨ ਦੇ ਵਿੱਚ ਆ ਗਿਆ। ਅੱਗੇ ਤਿੰਨ ਚਾਰ ਕਿੱਲਿਆਂ ਤੇ ਅੱਗੇ ਆ ਕੇ ਆਹ ਜ਼ਮੀਨ ਆ ਗਈ ਜਿਹੜੀ ਗਿਆਰਾਂ ਵਿੱਘੇ ਜ਼ਮੀਨ ਹੈ। ਇਹਦੇ 'ਚ ਮੋਟਰ ਵੱਖਰੀ ਲੱਗੀ ਹੋਈ ਆ। ਉੱਥੋਂ ਨਾਲ ਹੀ ਸਾਢੇ ਪੰਜ ਕਿੱਲਿਆਂ ਦੇ ਅੱਗੇ ਆ ਗਈ, ਆਹ ਮੋਟਰ ਆ ਗਈ। ਤੇ ਆਹ ਕਰਚਿਆਂ ਵਾਲੀ ਜਿਹੜੀ ਦਿਖਾਈ ਦੇ ਰਹੀ ਹੈ ਨਾ, ਜਿਹੜੇ ਕਰਚੇ ਵੱਢੇ ਹੋਏ ਨੇ, ਇਹ ਵਾਲੀ ਇਹ ਗਿਆਰਾਂ ਇੱਕ ਵਿੱਘੇ ਜ਼ਮੀਨ। ਜੇ ਬਾਈ ਜੀ ਇਕੱਲੇ ਸਾਢੇ ਪੰਜ ਕਿੱਲੇ ਖਰੀਦਣੇ ਤਾਂ ਪਹਿਲੇ ਤੁਹਾਨੂੰ ਮਿਲ ਸਕਦੇ ਨੇ, ਜੇ ਇਕੱਲੇ ਗਿਆਰਾਂ ਵਿੱਘੇ ਲੈਣੇ ਨੇ ਤਾਂ ਵੱਖਰੀ ਮੋਟਰ ਇਹ ਮਿਲ ਸਕਦੀ ਹੈ। ਜੇ ਦੋਨੇ ਇਕੱਠੇ ਲੈਣੇ ਨੇ ਤਾਂ ਦੋ ਮੋਟਰਾਂ ਨਾਲ ਸਾਢੇ ਸੱਤ ਏਕੜ ਜ਼ਮੀਨ ਡੇਹਲੋਂ ਦੇ ਨਾਲ ਪਿੰਡ, ਬਿਲਕੁਲ ਘੰਗਰਾਣੇ ਪਿੰਡ ਦੀ ਜ਼ਮੀਨ ਆ।
ਇਹਦੇ ਨਾਲ ਦੀ ਪੱਟ ਆ ਜਾਂਦੀ ਆ।
ਬਾਈ ਜੀ ਫੋਨ ਕਰਕੇ ਜਦੋਂ ਮਰਜ਼ੀ ਸੰਪਰਕ ਕਰੋ, ਤੁਹਾਨੂੰ ਬਹੁਤ ਰੇਟ ਦੇ ਵਿੱਚ ਜ਼ਮੀਨ ਦੇ ਦੇਵਾਂਗਾ। ਹਾਂਜੀ, ਸਤਿ ਸ੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਹੈ? ਆ ਤੁਹਾਨੂੰ ਜ਼ਮੀਨ ਦਿਖਾਉਣ ਲੱਗਿਆ ਜੀ। ਆ ਜਿਹੜੀ ਹਰੇ ਹਰੇ ਕਣਕ ਵਾਲੇ ਕਿਆਰੇ ਦਿਖਾਈ ਦਿੰਦੇ ਨੇ, ਇੱਧਰ ਇਹ ਪਹੀ ਲੱਗੀ ਨਾਲ ਨਾਲ, ਤੇ ਆ ਸਾਹਮਣੇ ਸਾਰੀ ਹਰੇ ਰੰਗ ਵਾਲੀ, ਤੇ ਆ ਮੋਟਰ ਆ ਗਈ, ਤੇ ਆ ਮੋਟਰ ਦੇ ਸਾਹਮਣੇ ਜਿਹੜੇ ਤੁਹਾਨੂੰ ਕਿਆਰੇ ਦਿਖਾਉਣਾਗਾ, ਇਹ ਵਾਲੀ ਸਾਰੀ ਜ਼ਮੀਨ ਇਧਰੋਂ ਆਕਾਰ ਤੋਂ ਜਿਹੜੀ ਖੱਬੇ ਹੱਥ ਵੱਟ ਜਾਊਗੀ, ਆ ਮੋਟਰ ਹੈਗੀ। ਆ ਕੰਧ ਦੇ ਨਾਲ ਵਾਲਾ ਇੱਕ ਕਿਆਰਾ ਛੱਡ ਕੇ ਆ ਜਿਹੜੇ ਕਣਕ ਵਾਲੇ ਕਿਆਰੇ ਨੇ, ਆਹ ਇੱਕ ਦੋ ਤਿੰਨ, ਇਹ ਸੱਜੇ ਪਾਸੇ ਵਾਲੇ ਸਾਰੇ ਉਹ ਉੱਪਰ ਤੱਕ ਤਾਹਾਂ ਵਾਲੀ ਵੱਟ ਤੱਕ ਜਿਹੜੀ ਹੈਗੀ ਆ, ਤੇ ਆ ਸਾਰੀ ਹਰੇ ਰੰਗ ਵਾਲੀ ਜਿਹੜੀ ਕਣਕ ਹੈਗੀ, ਇਹ ਸਾਢੇ ਪੰਜ ਕਿੱਲੇ ਜ਼ਮੀਨ ਹੈ ਜੀ। ਸਾਲਮ ਮੋਟਰ ਹੈ, ਘੁੰਗਰਾਣਾ ਪਿੰਡ ਹੈ, ਡੇਹਲੋਂ ਦੇ ਬਿਲਕੁਲ ਨਾਲ, ਔਰ ਇਹ ਜ਼ਮੀਨ ਵਿਕਾਊ ਹੈਗੀ। ਤੇ ਨਾਲ ਸਾਢੇ ਗਿਆਰਾਂ ਤੇ ਇੱਕ ਮੋਟਰ ਇੱਕ ਹੋਰ ਹੈਗੀ ਆ ਨਾਲ ਹੀ ਇਸੇ ਪਹੀ ਤੇ ਅੱਗੇ ਜਾ ਕੇ। ਜੇ ਬਾਈ ਜੀ ਕਿਸੇ ਨੇ ਸਮਝ ਲਓ ਸਾਢੇ ਸੱਤ ਕਿੱਲੇ ਲੈਣੇ ਨੇ, ਦੋ ਮੋਟਰਾਂ ਨਾਲ ਦੇ ਦਾਂਗੇ। ਇਹ ਬਿਲਕੁਲ ਹੀ ਘੁੰਗਰਾਣੇ ਪਿੰਡ ਦੇ ਨਾਲ ਹੈ। ਆ ਜਿੱਥੇ ਅਸੀਂ ਖੜੇ ਵੀਡੀਓ ਬਣਾ ਰਹੇ ਹਾਂ, ਇੱਧਰਲੇ ਪਾਸੇ ਘਰ ਨਾਲ ਹੀ ਲੱਗਦੇ ਨੇ। ਆ ਘਰ ਨਾਲ ਨਾਲ ਹੀ, ਮਤਲਬ ਜਿਹੜੇ ਹੈਗੇ ਨੇ ਬਿਲਕੁਲ ਘਰਾਂ ਦੇ ਨਾਲ ਹੀ ਲੱਗ ਜਾਂਦੀ ਆ, ਪਿੰਡ ਦੇ ਨਾਲ ਹੈ ਜਮਾਂ। ਜਿਹੜਾ ਇੱਟਾਂ ਵਾਲਾ ਰਸਤਾ ਹੁੰਦਾਗਾ, ਉਹ ਇੱਟਾਂ ਵਾਲਾ ਰਸਤਾ ਨਾਲ ਆ ਲੱਗਦਾ, ਮੋਟਰ ਦੇ ਤੌੜ ਦੇ ਵਿੱਚ ਆ ਵੜਦਾ ਰਸਤਾ ਉਹ। ਤੇ ਬਿਲਕੁਲ ਚੌਰਸ ਪੱਧਰ ਬਹੁਤ ਹੀ ਸੋਹਣਾ ਟੱਕ ਹੈਗਾ ਔਰ ਡੇਹਲੋਂ ਦੇ ਬਿਲਕੁਲ ਨਾਲ ਹੈਗੀ। ਆ ਹੁਣ ਇੱਥੋਂ ਬਾਈ ਜੀ ਆਹ ਰਸਤਾ ਅੱਗੇ ਆ ਖੱਬੇ ਹੱਥ ਇਹ ਜ਼ਮੀਨ ਹੋ ਗਈ ਸਾਢੇ ਪੰਜ ਏਕੜ, ਆ ਨਾਲ ਨਾਲ ਹੁਣ ਰਸਤਾ ਅੱਗੇ ਚਲਿਆ ਗਿਆ ਤੇ ਆਹ ਜ਼ਮੀਨ ਦੇ ਵਿੱਚ ਆ ਗਿਆ ਅੱਗੇ ਤਿੰਨ ਚਾਰ ਕਿੱਲਿਆਂ ਤੇ ਅੱਗੇ ਆ ਕੇ ਆਹ ਜ਼ਮੀਨ ਆ ਗਈ ਜਿਹੜੀ ਗਿਆਰਾਂ ਵਿੱਘੇ ਜ਼ਮੀਨ ਹੈ। ਇਹਦੇ 'ਚ ਮੋਟਰ ਵੱਖਰੀ ਲੱਗੀ ਹੋਈ ਆ, ਉੱਥੋਂ ਨਾਲ ਹੀ ਸਾਢੇ ਪੰਜ ਕਿੱਲਿਆਂ ਦੇ ਅੱਗੇ ਆ ਗਈ ਆਹ ਮੋਟਰ ਆ ਗਈ। ਤੇ ਆਹ ਕਰਚੇ ਵਾਲੀ ਜਿਹੜੀ ਦਿਖਾਈ ਦੇ ਰਹੀ ਹੈ ਨਾ, ਜਿਹੜੇ ਕਰਚੇ ਵੱਢੇ ਹੋਏ ਨੇ, ਇਹ ਵਾਲੀ ਇਹ ਗਿਆਰਾਂ ਇੱਕ ਵਿੱਘੇ ਜ਼ਮੀਨ। ਜੇ ਬਾਈ ਜੀ ਇਕੱਲੇ ਸਾਢੇ ਪੰਜ ਕਿੱਲੇ ਖਰੀਦਣੇ ਤਾਂ ਪਹਿਲੇ ਤੁਹਾਨੂੰ ਮਿਲ ਸਕਦੇ ਨੇ, ਜੇ ਇਕੱਲੇ ਗਿਆਰਾਂ ਵਿੱਘੇ ਲੈਣੇ ਨੇ ਤਾਂ ਵੱਖਰੀ ਮੋਟਰ ਇਹ ਮਿਲ ਸਕਦੀ ਹੈ। ਜੇ ਦੋਨੇ ਇਕੱਠੇ ਲੈਣੇ ਨੇ ਤਾਂ ਦੋ ਮੋਟਰਾਂ ਨਾਲ ਸਾਢੇ ਸੱਤ ਏਕੜ ਜ਼ਮੀਨ ਡੇਹਲੋਂ ਦੇ ਨਾਲ ਪਿੰਡ ਬਿਲਕੁਲ ਘੁੰਗਰਾਣੇ ਪਿੰਡ ਦੀ ਜ਼ਮੀਨ ਆ ਬਾਈ ਜੀ।
ਪੱਟ ਆ ਜਾਂਦੀ ਆ
ਫੋਨ ਕਰਕੇ ਜਦੋਂ ਮਰਜ਼ੀ ਸੰਪਰਕ ਕਰੋ, ਤੁਹਾਨੂੰ ਬਹੁਤ ਰੇਟ ਦੇ ਵਿੱਚ ਜ਼ਮੀਨ ਦੇ ਦੇਵਾਂਗਾ।